ਉਹ ਕੱਲ੍ਹ ਨਾ ਬੱਚੀ ਕਿਤੇ ਖੇਡਦੀ ਖੇਡਦੀ ਨਾ, ਪਰਸ ਸੀ ਉਹਦੇ ਹੱਥ 'ਚ, ਉਹਦੇ 'ਚ ਦੋ ਲੱਖ ਰੁਪਈਆ ਸੀਗਾ ਤੇ ਉਹਨੇ ਨਾ ਕਿਤੇ ਡਸਟਬਿਨ 'ਚ ਸੁੱਟ ਦਿੱਤਾ, ਉਹਨੇ ਉਂਝ ਹੀ ਬਾਹਰ ਰੱਖ ਦਿੱਤਾ। ਤੇ ਉਹ ਹੈਗਾ ਤੇ ਦੇ ਦਿਓ, ਮਿਹਰਬਾਨੀ ਤੁਹਾਡੀ।
ਦੋ ਲੱਖ ਰੁਪਈਆ?
ਹਾਂਜੀ।
ਉਹ ਖੁਦਾ ਨੂੰ ਜਾਰ ਦੇਣੀ ਆ ਭਰਾਵਾ, ਅਸੀਂ ਦਸ ਸਾਲ ਹੋ ਗਏ ਇੱਥੇ ਕੂੜਾ ਚੁੱਕਦਿਆਂ ਨੂੰ, ਕਦੀ ਕਿਸੇ ਦੀ ਕੰਪਲੇਂਟ ਨਹੀਂ ਆਈ ਸੰਨੀ ਟੌਰ ਦੇ ਵਿੱਚ ਵੀ ਅਸੀਂ ਕਿਸੇ ਦਾ ਕੋਈ ਪੈਸਾ ਰੱਖਿਆ ਹੋਵੇ।
ਦੇਖੋ, ਤੁਸੀਂ ਮੇਰੇ ਭਾਈ ਹੋ, ਮੈਂ ਅੱਗੇ ਕਦੀ ਤੁਹਾਨੂੰ ਕਿਹਾ? ਕਿੰਨੀ ਦੇਰ ਤੋਂ ਤੁਹਾਨੂੰ, ਮਤਲਬ ਕਦੀ ਕੋਈ ਐਸੀ ਗੱਲ ਹੋਈ ਹੈ?
ਮੈਂ ਕਹਿਣ ਡਿਆ, ਮੈਂ ਤੇਰੀ ਗੱਲ ਸੁਣ ਕੇ ਮੇਰਾ ਦਿਲ ਹਿੱਲ ਗਿਆ ਈ ਵੀ ਅਸੀਂ ਤੇ ਆ ਪੋਰਿਆ ਪੋਰਿਆ ਕਰਕੇ ਆ ਪਲਾਸਟਿਕ ਤੇ ਸਾਰਾ ਲਹਿਦਾ ਕਰਦੇ, ਬੋਤਲਾਂ ਲਹਿਦਾ ਕਰਦੀ ਆ।
ਨਹੀਂ, ਉਹਦੇ ਵਿੱਚ ਨਾ ਮੇਰਾ ਸ਼ਨਾਖਤੀ ਕਾਰਡ ਵੀ, ਡਰਾਈਵਿੰਗ ਲਾਇਸੈਂਸ ਵੀ ਹੈਗਾ ਮੇਰਾ। ਚੱਲ ਤੂੰ ਭਰਾ ਦੇ, ਜਦੋਂ ਉਹਨਾਂ ਤੈਨੂੰ ਚਾਹ ਵੀ ਪਿਆਈ ਦੀ ਆ, ਦਿਨ ਦਿਹਾੜ ਵੀ ਤੈਨੂੰ ਦਈਦਾ, ਤੈਨੂੰ ਆਪਣਾ ਭਰਾ ਸਮਝਿਆ ਤੇ ਇੰਜ ਨਾ ਕਰ।
ਉਹ ਭਰਾ ਸਮਝਣ ਡਿਆ ਸਾਰਾ ਦਿਨ ਦਿਹਾੜ ਜਿਹੜੇ ਦਸ ਵੀਹ ਰੁਪਏ ਦੇ ਦੋ ਲੱਖ ਰੁਪਏ ਤੂੰ ਮੇਰੇ ਤੇ ਇਕੱਠਾ ਪਾਉਣ ਡਿਆ ਆ।
ਸਾਡੇ ਕੂੜੇ ਦੀ ਪਹਿਚਾਣ ਤੇ ਤੈਨੂੰ ਹੈਗੀ ਆ ਨਾ, ਮੈਨੂੰ ਉੱਥੇ ਲੈ ਜਾ ਮੇਨ ਜਿੱਥੇ ਸੁੱਟਦਾ।
ਉਹ ਮੈਂ ਕਿਹੜਾ ਸਕਰੀਨ ਸ਼ਾਟ ਲੈਂਦਾ ਉਹਦਾ ਪਹਿਲਾਂ ਕੂੜੇ ਦਾ ਵੀ।